ਹੁਣ ਤੇ ਉਹ ਚੱਲ ਹੀ ਲੰਡਨ ਗਏ ਨੇ।
ਉੱਥੋਂ ਵੀ ਆਉਣੀ, ਵੇਖ ਲਈਂ ਕੋਈ ਨਾ ਕੋਈ, ਥੋੜੇ ਚਿਰ ਚ ਵੇਖ ਲਿਓ, ਉੱਥੋਂ ਵੀ ਆਉਣੀ ਆ। ਬਾਹਰ ਜਾਣ ਦਾ ਸਭ ਤੋਂ ਵੱਡਾ ਰੀਜ਼ਨ ਹੀ ਉਹਨਾਂ ਦਾ ਹੈ।
ਕੀ ਕੁੱਲੜ ਪੀਜ਼ਾ ਵਾਲਿਆਂ
ਉਹਨੇ ਇੱਕ ਇੰਟਰਵਿਊ 'ਚ ਕਿਹਾ ਹੈ ਨਾ ਵੀ ਅਜੇ ਬਹੁਤ ਸਾਰੀਆਂ ਵੀਡੀਓ ਪਈਆਂ, ਮੈਨੂੰ ਵੀ ਨਹੀਂ ਪਤਾ ਕਿੱਥੋਂ ਕਿਹੜਾ ਤੀਰ ਚੱਲ ਜਾਣਾ। ਉਹ ਬੜਾ ਕੰਜਰ ਦਾ ਬੀ ਆ, ਕੋਈ ਐਵੇਂ ਨਹੀਂ ਆ ਉਹ। ਮੈਂ ਪੱਗ ਲੈਣ ਵਾਸਤੇ ਕਿੱਦਾਂ ਚੱਲ ਜੂੰਗਾ? ਪੱਗ ਮੈਂ ਸਿਰ ਤੋਂ ਲਾਹ ਲਈ ਉਹਦੇ।
ਤੁਸੀਂ ਤੁਹਾਡਾ ਬਿਆਨ ਆਇਆ ਸੀ ਕਿ ਸਾਨੂੰ ਸਾਡੀ ਪੱਗ ਦੇ ਦੇ।
ਮੇਰੀ ਗੱਲ ਸੁਣੋ, ਪ੍ਰੀਤ ਜੱਟੀ ਹਨਾ, ਉਹਦੀ ਇੱਕ ਵੀਡੀਓ ਉਹਦੇ ਵਿੱਚ ਵਾਇਰਲ ਹੋਈ ਜਿਹਦੇ 'ਚ ਉਹ ਆਪਣੇ ਘਰ ਵਾਲੇ ਦੇ ਨਾਲ ਕੋਈ ਉਹ ਸੈਕਸ ਕਰਨ ਡਈ ਸੀ ਹਨਾ।
ਹਾਂਜੀ,
ਮੈਂ ਇਹ ਗੱਲ ਕਹਿਣਾ ਵੀ ਜਿੱਦਣ ਉਹਨਾਂ ਦੀ ਵੀਡੀਓ ਚੱਪੜ ਚਪਈਏ ਵਾਲੀ ਹੋਈ, ਉਦਣ ਛਿੱਤਰ ਪਾਉਣਾ ਚਾਹੀਦਾ ਉਹਨਾਂ ਨੂੰ।
ਬੜਾ ਫੇਮਸ ਹੋਇਆ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਫਿਰ ਟਰੰਪ ਨੇ ਪਾਈ ਨਾ ਬਾਂਹ। ਫਿਰ ਜਿਹੜਾ ਬੰਦਾ ਆਪਣੇ ਦੇਸ਼ ਦਾ ਮਾਲਕ ਆ, ਉਹਦੇ ਸਾਹਮਣੇ ਕਿਸੇ ਦੀ ਕੋਈ ਔਕਾਤ ਨਹੀਂ ਆ। ਵੀ ਸਮਝਾਵਾਂਗੇ ਤੈਨੂੰ।
ਆਪਣੇ ਪੰਥ 'ਚ ਐਸੀ ਕਿਹੜੀ ਕਮੀਆਂ ਨੇ ਜਿਹੜੀਆਂ ਈਸਾਈ ਧਰਮ ਵੱਲ ਜਾ ਰਹੀਆਂ?
ਜਦੋਂ ਨਾ ਪਿਓ ਢਿੱਲਾ ਪੈ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ on air ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਿਕਰਮ। ਅੱਜ ਸਾਡੇ ਨਾਲ ਦੋ ਜਿਹੜੇ ਖਾਸ ਗੈਸਟ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਤੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਮਾਨ ਸਿੰਘ ਅਕਾਲੀ ਜੀ on air ਦੇ ਉੱਤੇ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਮੇਰਾ ਪਹਿਲਾ ਸਵਾਲ ਲੈ ਕੇ ਪੰਜਾਬ ਦੇ ਹਾਲਾਤਾਂ ਨੂੰ ਹੈ। ਇੱਕ ਪਾਸੇ ਬੱਚੇ ਡਿਪੋਰਟ ਹੋ ਰਹੇ ਨੇ, ਇੱਕ ਪਾਸੇ ਜਿਹੜੀ ਸਿਆਸਤ ਆ ਉਹ ਵੀ ਗਰਮਾਈ ਹੋਈ ਆ, ਕੱਲ ਦਿੱਲੀ ਦਾ ਵੀ ਨਤੀਜਾ ਆਏਗਾ।
ਮੈਂ ਇਹ ਕਹਿਣਾ ਚਾਹੁੰਦਾ, ਵੇਖੋ ਜਿਵੇਂ ਇੱਕ ਮਾਂ ਨੇ ਪੁੱਤ ਜਵਾਨ ਕੀਤਾ ਹੋਵੇ ਨਾ, ਉਹਨੂੰ ਬੜੀ ਆਸ ਹੁੰਦੀ ਵੀ ਇੱਕ ਨਾ ਇੱਕ ਦਿਨ ਉਹਨੇ ਮੇਰਾ ਸਾਥ ਦੇਣਾ, ਜਿਹਨੂੰ ਕਹਿੰਦੇ ਬੁਢਾਪੇ ਦਾ ਸਹਾਰਾ ਬਣ ਜਾਣਾ।
ਜੀ ਜੀ
ਉਹਨਾਂ ਨੇ ਆਪਣੇ ਘਰ ਤੱਕ ਕਈਆਂ ਨੇ ਕਿੱਲੇ ਗਹਿਣੇ ਪਾ ਪਾ ਕੇ ਆਪਣੇ ਪੁੱਤ ਬਾਹਰ ਭੇਜੇ ਤੇ ਕਈ ਲੰਮੇ ਸਮੇਂ ਤੋਂ ਜਾ ਕੇ ਵਰਕ ਕਰ ਰਹੇ ਆ। ਉਹਨਾਂ ਨੇ ਆਪਣੇ ਘਰ ਦਾ ਬਹੁਤ ਕੁਝ ਸਵਾਰਿਆ ਔਰ ਉਹਨਾਂ ਨੇ ਆਪਣੀਆਂ ਧੀਆਂ ਭੈਣਾਂ ਦੇ ਵਿਆਹ ਵੀ ਕੀਤੇ, ਉਹ ਵੀ ਵੱਡੇ ਪੱਧਰ ਦੇ ਉੱਤੇ।
ਜੀ।
ਤੇ ਅੱਜ ਜੇ ਪੰਜਾਬ ਨੂੰ ਆ ਰਹੇ ਆ ਤੇ ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਜਿੱਦਾਂ ਹੁਣ ਬਿਹਾਰੀ ਆ, ਬਿਹਾਰੀ ਤੇ 500 ਦੀ 1000 ਦੀ ਟਿਕਟ ਲਾ ਕੇ ਆ ਜਾਂਦੇ, ਉਹ ਵਾਪਸ ਵੀ ਚਲੇ ਜਾਣਗੇ, ਕੋਈ ਫਰਕ ਨਹੀਂ ਪੈਂਦਾ।
ਜੀ।
ਪਰ ਕਿਸੇ ਹੱਦ ਤੱਕ ਮੈਂ ਇਹ ਸੋਚਦਾ ਵੀ ਜਿਹੜੀਆਂ ਸਾਡੀਆਂ ਫੁਕਰੀਆਂ ਨਾ, ਸਾਡੀਆਂ ਫੁਕਰੀਆਂ ਨੇ ਸਾਡਾ ਬੇੜਾ ਗਰਕ ਕੀਤਾ, ਕਿਉਂਕਿ ਜਦੋਂ ਅਸੀਂ ਗਾਣੇ ਹੀ ਇਦਾਂ ਦੇ ਕਰਦੇ, ਜੱਟ ਨੇ ਆਹ ਕਰਤਾ, ਜੱਟ ਨੇ ਉਹ ਕਰਤਾ।
ਇੱਕ ਗਾਣਾ ਯਾਦ ਆ ਰਿਹਾ ਮੈਨੂੰ, ਬੜਾ ਫੇਮਸ ਹੋਇਆ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਫਿਰ ਟਰੰਪ ਨੇ ਪਾਈ ਨਾ ਬਾਂਹ, ਫਿਰ ਉਹਨੇ ਬਾਂਹ ਪਾ ਕੇ ਦੱਸਿਆ ਨਾ ਵੀ ਟਰੰਪ ਜੋ ਚਾਹਵੇ ਉਹ ਕਰ ਸਕਦਾ।
ਬਿਲਕੁਲ।
ਵੇਖੋ ਜਿਹੜਾ ਬੰਦਾ ਆਪਣੇ ਦੇਸ਼ ਦਾ ਮਾਲਕ ਆ ਨਾ, ਉਹਦੇ ਸਾਹਮਣੇ ਕਿਸੇ ਦੀ ਕੋਈ ਔਕਾਤ ਨਹੀਂ ਆ। ਮਾਲਕ ਦੀ ਮਰਜ਼ੀ ਆ ਵੀ ਕਿਸੇ ਨੂੰ ਇਜਾਜ਼ਤ ਦੇਵੇ ਆਉਣ ਦੀ, ਕਿਸੇ ਨੂੰ ਨਾ ਦੇਵੇ।
ਜੀ
ਆਪਾਂ ਨਾਰਮਲ ਗੱਲ ਕਰੀਏ, ਕਿਸੇ ਦੇ ਘਰ ਦੇ ਵਿੱਚ ਹੀ ਜਾਣਾ ਹੋਵੇ ਨਾ ਆਪਾਂ, ਤੇ ਜਿੰਨਾ ਚਿਰ ਮਾਲਕ ਦੀ ਮਰਜ਼ੀ ਨਾ ਹੋਵੇ ਅਗਲਾ ਦਰਵਾਜ਼ਾ ਨਹੀਂ ਖੋਲ੍ਹਦਾ।
ਬਿਲਕੁਲ।
ਤੇ ਫਿਰ ਟਰੰਪ ਨੂੰ ਜਦੋਂ ਤੁਸੀਂ ਅੱਖਾਂ ਵਿਖਾਓਗੇ, ਮੁੱਛਾਂ ਤਾਂਹ ਨੂੰ ਕਰ ਕਰਕੇ, ਹੁਣ ਉਹ ਦੀਪ ਸਿੱਧੂ ਗੱਲ ਕਹਿੰਦਾ ਹੁੰਦਾ ਸੀ ਨਾ, ਕਹਿੰਦਾ ਬਿੱਲੀ ਦੁੱਧ ਪੀ ਜੇ ਤੇ ਕੋਈ ਦੁੱਖ ਨਹੀਂ ਆ, ਪਰ ਜਦੋਂ ਬਨੇਰੇ ਤੇ ਬਹਿ ਕੇ ਮੁੱਛ ਮਰੋੜੂਗੀ ਨਾ, ਤੇ ਜਦੋਂ ਤਾਜ ਦਿੰਦੀ ਆ, ਉਹ ਨਹੀਂ ਜਰੀ ਜਾਂਦੀ।
ਜੀ।
ਫਿਰ ਜਦੋਂ ਅਸੀਂ ਬਾਹਰਲੇ ਦੇਸ਼ਾਂ ਦੀ ਭਾਸ਼ਾ ਨੂੰ ਜਾਣ ਸਕਦੇ ਆ, ਉਹ ਨਹੀਂ ਸਾਡੀ ਭਾਸ਼ਾ ਨੂੰ ਜਾਣ ਸਕਦੇ?
ਬਿਲਕੁਲ
ਉਹਨਾਂ ਨੂੰ ਵੀ ਟਰਾਂਸਲੇਟ ਕਰਕੇ ਦੱਸਣ ਵਾਲੇ ਬੰਦੇ ਹੈਗੇ ਹੀ ਆ ਨਾ।
ਜੀ।
ਉਹਨਾਂ ਨੇ ਕਿਸੇ ਨਾ ਕਿਸੇ ਨੇ ਇਦਾਂ ਦੀ ਉਹਨਾਂ ਨੂੰ ਗੱਲ ਸਮਝਾਈ ਆ ਵੀ ਤੁਹਾਡੀ ਅਣਖ ਨੂੰ, ਤੁਹਾਡੀ ਗੈਰਤ ਨੂੰ ਵੰਗਾਰਿਆ ਜਾ ਰਿਹਾ। ਬਿਲਕੁਲ ਬੈਠਾ। ਦੱਸੋ ਮੈਨੂੰ, ਜਿਹੜੇ ਬੰਦੇ ਜੇਲ੍ਹਾਂ 'ਚ ਗਏ, ਜਿਹੜੇ ਬੰਦੇ ਜੇਲ੍ਹਾਂ 'ਚ ਗਏ, ਕੋਈ ਉਹਨਾਂ ਦੀ ਹੈਲਪ ਕੀਤੀ ਕਿਸੇ ਨੇ? ਕੋਈ ਉਹਨਾਂ ਦੇ ਮਗਰ ਗਿਆ? ਜਿਹੜੇ ਬੰਦੇ ਦਾ ਨਾਂ ਲੈ ਕੇ ਅੱਜ ਜੇਲ੍ਹਾਂ 'ਚ ਬੈਠੇ ਰੁਲਦੀ ਪਈ ਜਵਾਨੀ ਆ, ਉਹ ਜਵਾਨੀ ਦਾ ਕਿਸੇ ਨੇ ਹਾਲਾਤ ਪੁੱਛਿਆ? ਉਹਨਾਂ ਦੇ ਘਰ ਕਿਸੇ ਨੇ ਪੁੱਛੇ? ਜਿਹੜੇ ਅੰਮ੍ਰਿਤਪਾਲ ਸਿੰਘ ਦੇ ਨਾਲ ਬੰਦੇ ਅੱਜ ਜੇਲ੍ਹਾਂ 'ਚ ਬੰਦ ਪਏ ਆ, ਉਹਨਾਂ ਦੇ ਕਈ ਘਰ ਇਦਾਂ ਦੇ ਮੈਨੂੰ ਫੋਨ ਆਉਂਦੇ ਰਹੇ, ਉਹਨਾਂ ਦੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਵੀ ਨਹੀਂ ਦਿੱਤੀਆਂ ਗਈਆਂ। ਤੇ ਮੈਨੂੰ ਫੋਨ ਲਾ ਕੇ ਬੰਦੇ ਪਤਾ ਕਹਿੰਦੇ, ਕਹਿੰਦੇ ਤੁਸੀਂ ਅੰਮ੍ਰਿਤਪਾਲ ਦੇ ਵਿਰੋਧੀ, ਤੁਸੀਂ ਇਸ ਗੱਲ 'ਚ ਨਾ ਆਓ, ਅਸੀਂ ਆਪੇ ਫੀਸਾਂ ਤਾਰ ਲਾਂਗੇ। ਕੀ ਮਤਲਬ ਸਾਨੂੰ ਇਦਾਂ ਆਪਾਂ ਖਾਲਿਸਤਾਨ ਬਣਾ ਲਾਂਗੇ? ਉਹ ਸਿੱਖਾਂ ਨੂੰ ਚਿੜਾ ਰਿਹਾ ਸੀ। ਮੈਂ ਤੁਹਾਡੇ ਸਾਹਮਣੇ ਬਹਿ ਕੇ ਮੁੱਛਾਂ ਨੂੰ ਤਾ ਦੇ ਰਿਹਾ, ਤੁਹਾਡੇ ਅੰਦਰ ਜੇ ਅਣਖ ਹੋਈ ਤੁਸੀਂ ਮੈਨੂੰ ਪੁੱਛੋਗੇ ਨਹੀਂ ਵੀ ਕੀ ਗੱਲ ਆ?
ਬਿਲਕੁਲ।
ਹੁਣ ਉਹ ਪੰਜਾਬ ਦੇ ਵਿੱਚ ਸਾਡੇ ਗੁਰੂਆਂ ਦਾ ਰੂਪ ਧਾਰਨ ਕਰਦਾ, ਔਰ ਜੇ ਸਾਡੇ ਗੁਰੂ ਨੇ ਪੰਜ ਪਿਆਰੇ ਆਖਿਆ ਤੇ ਉਹਨੇ ਸੱਤ ਸਿਤਾਰੇ ਥਾਪ ਲਏ। ਫਿਰ ਉਹਨੇ ਜਿਹੜੇ ਜਿਹੜੇ ਨਿਕੰਮੇ ਲੋਕ ਸੀ ਪੰਜਾਬ ਦੇ, ਉਹ ਸਾਰੇ ਮਗਰ ਲਾ ਲਏ। ਇੱਥੋਂ ਤੱਕ ਉਹਨਾਂ ਨੇ ਕਿਹਾ ਵੀ ਇੱਕ ਭਰਾ ਆਪਣੀ ਭੈਣ ਨਾਲ ਵਿਆਹ ਕਰਾ ਸਕਦਾ। ਏਦਾਂ ਕਿਤੇ ਲਿਖਿਆ ਵੀ ਇੱਕ ਭਰਾ ਆਪਣੀ ਭੈਣ ਨਾਲ ਵਿਆਹ ਕਰਾ ਸਕਦਾ? ਇਹਨਾਂ ਚੀਜ਼ਾਂ ਫਿਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਸਣ ਉੱਚਾ ਕਰਕੇ ਲਾਉਂਦਾ ਸੀ।
ਜੀ।
ਫਿਰ ਤੁਸੀਂ ਦੱਸੋ, ਤੁਸੀਂ ਗੀਤਾ ਨੂੰ ਮੰਨਦੇ ਜੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਜੇ, ਜੇ ਤੁਸੀਂ ਗੀਤਾ ਨੂੰ ਸਤਿਕਾਰ ਕਰਦੇ ਜੇ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਜੇ। ਜੇ ਧਰਮਾਂ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਕੋਈ ਬੰਦਾ ਗੀਤਾ ਨੂੰ ਥੱਲੇ ਰੱਖ ਕੇ ਬੈਠਾ ਹੋਵੇ ਤੇ ਆਪ ਕੁਰਸੀ ਡਾਹ ਕੇ ਉੱਚਾ ਬੈਠਾ ਹੋਵੇ, ਤੁਹਾਡਾ ਹਿਰਦਾ ਵਲੂੰਧਰਿਆ ਨਹੀਂ ਜਾਊਗਾ? ਤੁਹਾਡਾ ਦਿਲ ਨਹੀਂ ਕਰੂਗਾ ਵੀ ਮੈਂ ਜਾਂ ਇਹਨੂੰ ਮਾਰ ਦੇਣਾ ਜਾਂ ਆਪ ਮਰ ਜਾਣਾ? ਫਿਰ ਉਹਨਾਂ ਸਮੇਂ 'ਚ ਕੀ ਕਰਦੇ ਸਿੱਖ? ਫਿਰ 13 13 ਸਿੰਘ ਸਾਡੇ ਸ਼ਹੀਦ ਹੋ ਗਏ। ਕੋਈ ਇਨਸਾਫ ਮਿਲਿਆ? ਕੋਈ ਇਨਸਾਫ ਨਹੀਂ ਮਿਲਿਆ। ਇਹ ਖਾਲਸਾ ਹੁਣ ਕਿਤੇ ਕਾਇਮ ਹੋਣਾ? ਅੱਜ ਤੇ ਗੱਲਾਂ ਹੋ ਰਹੀਆਂ।
ਤੁਹਾਨੂੰ ਲੱਗਦਾ ਕਿ ਬਣ ਜਾਊਗਾ ਖਾਲਿਸਤਾਨ?
ਦੇਖੋ ਜੀ, ਇੱਕ ਦਿਨ ਸਮਾਂ ਆਉਂਦਾ ਹੀ ਹੁੰਦਾ। ਜਿਹੜਾ ਦੀਵਾ ਜਗ ਰਿਹਾ ਨਾ, ਜਿਹਦੀ ਲਾਟ ਅੱਜ ਥੋੜੀ ਜਿਹੀ ਨਿਕਲ ਰਹੀ ਆ, ਉਹ ਇੱਕ ਨਾ ਇੱਕ ਦਿਨ, ਮੈਂ ਪਹਿਲਾਂ ਕੀ ਦੱਸਿਆ, ਜਦੋਂ ਤੁਸੀਂ ਕਿਸੇ ਰਾਜ ਨੂੰ, ਭਾਗ ਨੂੰ, ਤਖਤ ਨੂੰ ਹਾਸਲ ਕਰਦੇ ਜੇ ਨਾ, ਉੱਥੇ ਬੜੀਆਂ ਲਾਸ਼ਾਂ ਦੇ ਢੇਰ ਲੱਗਦੇ ਆ, ਤੇ ਉਹ ਲਾਸ਼ਾਂ ਦੇ ਢੇਰ ਤੋਂ ਬਾਅਦ ਫਿਰ ਤਖਤ ਬਣਦਾ ਜੇ। ਤਖਤ ਗੱਲਾਂ ਨਾਲ ਨਹੀਂ ਬਣਦਾ। ਅਜੇ ਸਿਰਫ ਅਸੀਂ ਇਹਨਾਂ ਫੇਸਬੁੱਕਾਂ ਤੇ, ਯੂਟਿਊਬਾਂ ਤੇ, ਚੈਨਲਾਂ ਤੇ ਰੌਲਾ ਪਾਉਂਦੇ ਆ, ਅਜੇ ਕੁਝ ਨਹੀਂ ਹੋ ਰਿਹਾ।
ਮਾਨ ਸਾਹਿਬ, ਭਾਰਤ 'ਚ ਐਸਾ ਕੀ ਆ, ਠੀਕ ਹੈ, ਇੰਡੀਆ ਦੇ ਵਿੱਚ ਐਸਾ ਕੀ ਆ ਜੋ ਸਿੱਖਾਂ ਨੂੰ ਨਹੀਂ ਮਿਲ ਰਿਹਾ, ਜਿਸ ਕਾਰਨ ਉਹਨਾਂ ਨੂੰ ਖਾਲਿਸਤਾਨ ਚਾਹੀਦਾ? ਕਿਹੜੇ ਉਹਨਾਂ ਦੇ ਐਸੇ ਇਨਸਾਫ ਨੇ ਜਿਹੜੇ ਨਹੀਂ ਹਲੇ ਤੱਕ ਹੋਏ, ਜਿਹੜੀ ਖਾਲੀ ਤੁਸੀਂ ਕਹਿ ਰਹੇ ਹੋ ਕਿ ਹਾਂ ਚਾਹੀਦਾ ਸਾਨੂੰ ਖਾਲਿਸਤਾਨ, ਕਿਉਂ ਚਾਹੀਦਾ ਹੈ?
ਮੈਂ ਤੁਹਾਨੂੰ ਇੱਕ ਵੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹ ਜਿਹੜੇ ਸ਼ਬਦ ਸਾਡੇ ਆ, ਜਿਹੜੇ ਜ਼ਬਾਨ ਤੋਂ ਨਿਕਲ ਰਿਹਾ, ਇਹ ਅਸਲ ਵਿੱਚ ਪਤਾ ਕਿਹਨਾਂ ਦੇ ਆ?
ਕਿਹਨਾਂ ਦਾ?
ਸਿਮਰਜੀਤ ਸਿੰਘ ਮਾਨ ਹੋਣਾਂ ਦੇ।
ਸਾਡੇ ਜਿਹੜਾ ਮੈਂ ਕਹਿ ਰਿਹਾ ਕਿ ਤੁਸੀਂ
ਸਿਮਰਜੀਤ ਸਿੰਘ ਮਾਨ ਹੋਣੀ, ਇਹ ਮੈਂ ਉਹਨਾਂ ਦੇ ਸ਼ਬਦ ਤੁਹਾਡੇ ਨਾਲ ਸਾਂਝੇ ਕੀਤੇ ਕਿਉਂਕਿ ਮੈਂ ਢਾਡੀ ਆ ਇੱਕ।
ਇੱਕ ਮੈਂ ਬੁਲਾਰਾ ਵਾਂ ਔਰ ਮੈਂ ਵੇਖੋ, ਮੇਰੇ ਹਿੰਦੂ ਭਰਾ ਬਹੁਤ ਜ਼ਿਆਦਾ, ਮੇਰੇ ਹਿੰਦੂਆਂ ਨਾਲ ਬਹੁਤ ਪ੍ਰੇਮ ਆ। ਮੈਂ ਉਹਨਾਂ ਕੋਲ ਜਾਂਦਾ, ਉਹ ਮੇਰੇ ਕੋਲ ਆਉਂਦੇ ਆ। ਮੁਸਲਮਾਨਾਂ ਨਾਲ ਵੀ ਆ। ਸੂਫੀ ਗੁੱਜਰ ਮੇਰੇ ਕੋਲ 10-10 ਦਿਨ ਰਹਿ ਕੇ ਜਾਂਦਾ, ਮੈਂ ਉਹਦੇ ਕੋਲ ਜਾਂਦਾ, ਠੀਕ ਆ। ਈਸਾਈ ਪਾਸਟਰ ਮੈਨੂੰ ਮਿਲਣ ਵਾਸਤੇ ਆਉਂਦੇ ਆ, ਲੇਕਿਨ ਧਰਮ ਦੇ ਹੱਕ 'ਚ ਨਹੀਂ ਮੈਂ। ਮੈਂ ਪੱਗ ਲੈਣ ਵਾਸਤੇ ਕਿੱਦਾਂ ਚੱਲ ਜਾਊਂਗਾ? ਪੱਗ ਮੈਂ ਸਿਰ ਤੋਂ ਲਾਹ ਲਈ ਉਹਦੇ।
ਤੁਹਾਡਾ ਬਿਆਨ ਆਇਆ ਸੀ ਕਿ ਸਾਨੂੰ ਸਾਡੀ ਪੱਗ ਦੇ ਦੇ।
ਮੇਰੀ ਗੱਲ ਸੁਣੋ। ਮੇਰਾ ਧਿਆਨ ਨਾਲ ਗੱਲ ਸੁਣੋ। ਮੈਂ ਇਹ ਗੱਲ ਕਹੀ ਵੀ ਜੇ ਤੁਸੀਂ ਇਹੋ ਕੰਜਰਖਾਨਾ ਕਰਨਾ ਤੇ ਜਿਹੜੀ ਖਾਲਸੇ ਪੰਥ ਦੀ ਪੱਗ ਆ, ਇਹਨੂੰ ਮੋੜ ਦਿਓ, ਲਾਹ ਦਿਓ। ਵੀ ਪੱਗ ਅਸੀਂ ਕਿਹੜਾ ਯਾਰ 6 ਮੀਟਰ ਕੱਪੜਾ ਲੈ ਕੇ ਜਾਣਾ ਸੀ? ਅਸੀਂ ਕਿਹਾ ਇਹਨੂੰ ਲਾਹ ਦਿਓ, ਬੋਦੇ ਬਾਦੇ ਕਰਾਓ ਤੇ ਆਨੰਦ ਲੁੱਟੋ। ਅਸੀਂ ਤੁਹਾਨੂੰ ਕਦੋਂ ਡੱਕਦੇ ਆ? ਅੰਗਰੇਜ਼ੀ ਫਿਲਮਾਂ ਬਣਾਓ, ਇੱਕ ਛੱਡ ਕੇ 50 ਬਣਾਓ, ਸਾਡਾ ਢਿੱਡ ਦੁਖਦਾ? ਤੁਸੀਂ ਭਾਵੇਂ ਉਹ ਜਿੰਨੀਆਂ ਮਰਜ਼ੀ ਬਣਾਈ ਜਾਓ, ਭਾਵੇਂ ਸਾਹਮਣੇ ਨਿਆਣੇ ਭਾਓ, ਭੈਣਾਂ ਭਾਓ, ਸਾਨੂੰ ਕਾਹਦੀ ਤੰਗੀ ਆ?
ਹੁਣ ਤੇ ਉਹ ਚੱਲ ਹੀ ਲੰਡਨ ਗਏ ਨੇ। ਹੁਣ ਤੇ ਉਹ ਚੱਲ ਹੀ ਲੰਡਨ ਗਏ ਨੇ।
ਉੱਥੋਂ ਵੀ ਆਉਣੀ ਵੇਖ ਲਈਂ ਕੋਈ ਨਾ ਕੋਈ।
ਨਹੀਂ ਮਾਨ ਸਾਹਿਬ, ਚਲੋ ਜੋ ਵੀ ਆ।
ਫੇਰ ਵਿਕਰਮ, ਤੂੰ ਮੈਨੂੰ ਇਸ ਗੱਲ ਤੇ ਕਹਿਣਾ ਵੀ ਤੂੰ ਉਦਣ ਕਿਹਾ, ਥੋੜੇ ਚਿਰ ਚ ਵੇਖ ਲਿਓ, ਉੱਥੋਂ ਵੀ ਆਉਣੀ ਆ। ਬਾਹਰ ਜਾਣ ਦਾ ਸਭ ਤੋਂ ਵੱਡਾ ਰੀਜ਼ਨ ਹੀ ਉਹਨਾਂ ਦਾ ਬਿਲਕੁਲ ਆਊਗੀ।
Kulhad pizza ਵਾਲਿਆਂ ਦੀ ਹੋਰ ਵੀਡੀਓ ਆਊਗੀ?
ਤੇ ਉਹਨੇ ਇੱਕ ਇੰਟਰਵਿਊ 'ਚ ਕਿਹਾ ਹੈ ਨਾ ਵੀ ਅਜੇ ਬਹੁਤ ਸਾਰੀਆਂ ਵੀਡੀਓ ਪਈਆਂ, ਮੈਨੂੰ ਵੀ ਨਹੀਂ ਪਤਾ ਕਿੱਥੋਂ ਕਿਹੜਾ ਤੀਰ ਚੱਲ ਜਾਣਾ। ਉਹ ਬੜਾ ਕੰਜਰ ਦਾ ਪੀਜ਼ਾ, ਕੋਈ ਐਵੇਂ ਨਹੀਂ ਆ ਉਹ। ਇੱਕ ਕੁੱਲੜ ਪੀਜ਼ੇ ਤੋਂ ਐਡਾ ਵੱਡਾ ਸਟਾਰ ਬੰਦਾ ਨਹੀਂ ਬਣਦਾ, ਜਿੱਡਾ ਵੱਡਾ ਉਹ ਆਪਣੇ ਆਪ ਨੂੰ ਸਮਝਣ ਡਿਆ। ਇੰਨੀ ਸਿਕਿਉਰਿਟੀ ਨਾਲ ਹੈਂ?
ਇੱਕ ਉਹਦਾ ਗਾਣਾ ਵੀ ਆਇਆ। ਇੱਕ ਉਹਦਾ ਗਾਣਾ ਵੀ ਆਇਆ, ਸੁਣਿਆ ਤੁਸੀਂ?
ਗਾਣਾ ਉਹਨੇ ਇੱਕ ਕਰਕੇ ਲੋਕਾਂ ਨੂੰ ਦੱਸਿਆ ਵੀ ਮੈਨੂੰ ਪੰਜਾਬ 'ਚ ਲੋਕਾਂ ਰਹਿਣ ਨਹੀਂ ਦਿੱਤਾ, ਲੇਕਿਨ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਉਹਨੇ ਕੰਜਰ ਦੇ ਨੇ ਕਾਗਜ਼ ਪਹਿਲਾਂ ਦੇ ਲਾਏ ਸੀ। ਅੱਛਾ। ਸਿਰਫ ਉਹ ਐਫੀਡੇਵਿਟ ਜਿਹਾ ਲੱਗਣ ਦੇ ਨਾਲ ਉਹਨੂੰ ਛੇਤੀ ਵੀਜ਼ਾ ਮਿਲ ਗਿਆ। ਬਿਲਕੁਲ। ਸਾਡਾ ਤੇ ਉਹਨੂੰ ਧੰਨਵਾਦ ਕਰਨਾ ਚਾਹੀਦਾ ਵੀ ਅਸੀਂ ਗਏ ਉੱਥੇ, ਉਹ ਛੇਤੀ ਚੱਲ ਗਿਆ। ਉਹਨੂੰ ਬੰਦੇ ਨੂੰ ਸਗੋਂ ਸਾਡਾ ਧੰਨਵਾਦ ਕਰਨਾ ਚਾਹੀਦਾ।
ਅੱਛਾ, ਉਹਨੂੰ ਜਲਦੀ ਵੀਜ਼ਾ ਮਿਲ ਗਿਆ।
ਮਿਲਣ ਵਾਸਤੇ ਗਏ, ਉਹਨੂੰ ਸਮਝਾਉਣ ਹੀ ਗਏ। ਅਸੀਂ ਤਾਂ ਕਹਿੰਦੇ ਬਈ ਵੇਖੋ, ਸਾਡਾ ਕੋਈ ਭੈਣ ਭਰਾ ਜਿਹਦੇ ਸਿਰ ਤੇ ਪੱਗ ਆ, ਅਸੀਂ ਹਰ ਇੱਕ ਭੈਣ ਭਰਾ ਨੂੰ ਕਹਿੰਦੇ ਆ ਵੀ ਬਾਈ ਪੁੱਠੇ ਕੰਮ ਨਾ ਕਰ। ਆਹ ਬੂਟਾ ਸਿੰਘ ਦੀ ਢਾੜ ਆ ਜਾਂ ਬੰਦ ਕਰੋ। ਆਹ ਇੱਕ ਨਾ ਕੁੜੀ ਤਿਤਲੀ, ਆਹ ਤਿਤਲੀ ਵਾਲੀ ਬੀਬੀ ਆ ਪ੍ਰੀਤ ਜੱਟੀ। ਹਾਂਜੀ। ਹਨਾ, ਉਹਦੀ ਇੱਕ ਵੀਡੀਓ ਉਹਦੇ ਵਿੱਚ ਵਾਇਰਲ ਹੋਈ, ਜਿਹਦੇ 'ਚ ਉਹ ਆਪਣੇ ਘਰ ਵਾਲੇ ਦੇ ਨਾਲ ਕੋਈ ਉਹ ਸੈਕਸ ਕਰਨ ਡਈ ਸੀ, ਹਨਾ। ਤੇ ਉਹ ਮਤਲਬ ਜਦੋਂ ਵੀਡੀਓ ਵਾਇਰਲ ਹੋਈ ਤੇ ਅੱਜ ਸ਼ਾਇਦ ਅੰਮ੍ਰਿਤਪਾਲ ਦੇ ਨਾਲ ਉਹਦਾ ਰੌਲਾ ਰਪਾਇਆ ਚੱਲਣ ਡਿਆ। ਮੈਂ ਇਹ ਗੱਲ ਕਹਿਣਾ ਵੀ ਜਿੱਦਣ ਉਹਨਾਂ ਦੀ ਵੀਡੀਓ ਚੱਪੜ ਚਪਈਏ ਵਾਲੀ ਹੋਈ, ਉਦਣ ਛਿੱਤਰ ਪਾਉਣਾ ਚਾਹੀਦਾ ਉਹਨਾਂ ਨੂੰ। ਉਦਣ ਕਿਉਂ ਨਹੀਂ ਬੋਲੇ ਸੀ? ਉਦਣ ਅੰਨ੍ਹੇ ਹੀ ਸੀ ਵੀ ਜਾਂ ਸਾਨੂੰ ਦਿਖਣਾ ਬੰਦ ਹੋ ਗਿਆ ਸੀ? ਉਦਣ ਉਹਨਾਂ ਦੇ ਘਰੇ ਜਾ ਕੇ ਛਿੱਤਰ ਮਾਰਨੇ ਚਾਹੀਦੇ, ਪਰ ਨਹੀਂ ਮਾਰੇ, ਕਿਉਂਕਿ ਸਾਡੇ ਲੋਕ ਨਾ ਐਦਾਂ ਕਰਕੇ ਕੈਮਰਾ ਵੇਖ ਕੇ ਸਵਾਦ ਲੈਣ ਡਏ ਸੀ। ਬਿਲਕੁਲ। ਕੁੱਲੜ ਪੀਜ਼ੇ ਵਾਲਿਆਂ ਦਾ ਵੀ ਲੋਕ ਸਵਾਦ ਲੈਂਦੇ ਆ, ਜਿਨ੍ਹਾਂ ਨੇ ਉਹ, ਹੁਣ ਮੈਂ ਕੀ ਕਹਾਂ ਇੱਥੇ, ਮੇਰੀ ਜ਼ਬਾਨ ਪਹਿਲਾਂ ਹੀ ਗੰਦੀ ਆ, ਇਹ ਬੂਟਾ ਸਿੰਘ ਹੁਣਾਂ ਨੇ ਕਹਿਣਾ ਵੀ ਇਹ ਤੇ ਪਹਿਲਾਂ ਹੀ ਮਹਾਰਥੀ ਹੈ। ਠੀਕ ਹੈ ਜੀ।
ਉਹਨਾਂ ਨੇ ਇੱਕ ਉਹਨਾਂ ਦੇ ਆਉਣ ਤੇ ਮੁੱਦਾ ਬੜਾ ਛਿੜਿਆ ਸੀ ਮੱਛੀ ਨੂੰ ਲੈ ਕੇ।
ਨਹੀਂ, ਵੇਖੋ, ਮੈਂ ਤੁਹਾਨੂੰ ਉਹਦਾ ਛੇਤੀ ਕਰਕੇ ਗੱਲ ਖਤਮ ਕਰ ਦੇਣਾ, ਤੁਹਾਡਾ ਟਾਈਮ ਵੀ ਖਤਮ ਹੋਣ ਵਾਲਾ।
ਬਸ ਇੱਕ
ਦੇਖੋ, ਜਿਹੜਾ ਉਹਨੇ ਮਛਲੀ ਦੀ ਗੱਲ ਕੀਤੀ ਸੀ, ਉਹ ਬਿਲਕੁਲ ਗਲਤ ਆ। ਮੱਛੀ ਨਹੀਂ ਖਾ ਸਕਦੇ, ਲੇਕਿਨ ਚਟੰਗਾ ਝਟਕੇ ਅਸੀਂ ਖਾ ਸਕਦੇ ਆਂ, ਮੁਰਗਾ ਅਸੀਂ ਖਾ ਸਕਦੇ ਆਂ। ਮੱਛੀ ਮੁੱਛੀ ਵਾਲਾ ਮੈਂ ਤਾਂ ਕਿਤੇ ਸੁਣਿਆ ਨਹੀਂ ਪੰਜਾਂ ਪਿਆਰਿਆਂ ਨੇ ਕਿਹਾ ਹੋਵੇ। ਵੈਸੇ ਤੇ ਜਿਹੜੇ ਪੰਜ ਪਿਆਰੇ ਆ, ਉਹ ਤੇ ਮੁਰਗੇ ਦੀ ਗੱਲ ਵੀ ਨਹੀਂ ਕਰਦੇ।
ਮੁਰਗੇ ਵੀ ਨਿਹੰਗ ਸਿੰਘ ਆਪ ਹੀ ਕਹਿੰਦੇ ਕਾਜੀ ਝਟਕਿਆ ਹੈ ਵੀ ਨਹੀਂ।
ਨਹੀਂ ਹੈ ਹੀ ਨਹੀਂ ਕਹਿੰਦੇ ਕਿ ਦਰਬਾਰ ਸਾਹਿਬ ਦੇ ਵਿੱਚ ਦੇਖੋ ਜਾ ਕੇ।
ਮਰਿਆਦਾ ਬੱਕਰੇ ਦੀ ਗੱਲ ਕੀਤੀ ਆ, ਕਰ ਝਟਕਾ ਬੱਕਰਨ ਕੋ ਖਾਈਓ ਕੁੱਠੇ ਨਿਕਟ ਨਾ ਜਾਈਓ, ਵੀ ਬੱਕਰਾ ਝਟਕੇ ਖਾਣ ਦੀ ਗੱਲ ਕੀਤੀ ਆ। ਆਹ ਜਿਹੜੇ ਕੁੱਕੜਾਂ ਕੱਕੜਾਂ ਦੀਆਂ ਗੱਲਾਂ, ਇਹ ਤੇ ਅਸੀਂ ਹੁਣ ਹੀ ਜਥੇਬੰਦੀਆਂ ਤੋਂ ਸੁਣਿਆ ਜਾ ਕੇ, ਆ ਮੱਛੀਆਂ ਵਾਲੀ ਗੱਲ ਵਿੱਕੀ ਨੇ ਕਰਤੀ ਆ। ਚਲੋ ਆਪਣਾ ਭਰਾ ਵਾ, ਉਹਨੂੰ ਉਦਾਂ ਸਮਝਾ ਲਾਂ, ਕੋਈ ਚੱਕਰ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਾਂਦੇ ਜਾਂਦੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸੱਚ ਦੇ ਰਾਹ ਤੇ ਤੁਰੀਏ।
ਬਿਲਕੁਲ।
ਖਾਲਸਾ ਜਦੋਂ ਬਣੂਗਾ ਉਦੋਂ ਵੇਖੀ ਜਾਊਗੀ, ਪਰ ਅੱਜ ਆਪਾਂ ਨੂੰ ਲੋੜ ਆ ਇੱਕ ਹੋ ਕੇ ਰਹਿਣ ਦੀ।
ਜਿੱਥੇ ਅਸੀਂ ਇਸ ਵੇਲੇ ਭਾਰਤ 'ਚ ਹੈਗੇ, ਸਾਨੂੰ ਭਾਰਤ ਦਾ ਸਾਥ ਦੇਣਾ ਚਾਹੀਦਾ, ਇੰਡੀਆ ਦਾ ਸਾਥ ਦੇਣਾ ਚਾਹੀਦਾ।
ਹਾਂ ਬਿਲਕੁਲ, ਜਿਹੜੀ ਵੇਖੋ ਜਿਹੜਾ ਹੁਣ ਇਸ ਟਾਈਮ ਆਪਾਂ ਪੰਜਾਬ ਦੇ ਵਿੱਚ ਆ ਜਾਂ ਭਾਰਤ ਦੇ ਵਿੱਚ ਆ, ਸਾਨੂੰ ਸਾਰਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਚਾਹੀਦਾ ਰਲ ਕੇ ਚੱਲੀਏ। ਭਾਵੇਂ ਕਿਸੇ ਹਿੰਦੂ ਭਰਾ ਦੇ ਨਾਲ ਧੱਕਾ ਹੁੰਦਾ, ਭਾਵੇਂ ਕਿ ਮੁਸਲਮਾਨ ਦੇ ਨਾਲ ਹੁੰਦਾ, ਭਾਵੇਂ ਕਿ ਈਸਾਈ ਦੇ ਨਾਲ ਹੁੰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅੱਜ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਅਸੀਂ ਜ਼ਰੂਰੀ ਨਹੀਂ ਵੀ ਅਸੀਂ ਸਿੱਖਾਂ ਦੀਆਂ ਧੀਆਂ ਭੈਣਾਂ ਨਾਲ ਧੱਕਾ ਹੁੰਦਾ ਤੇ ਫਿਰ ਖੜਦੇ ਹਾਂ। ਬਹੁਤ ਸਾਰੇ ਮੇਰੇ ਕੋਲ ਨੰਬਰ ਆ, 1000 ਤੱਕ ਨੰਬਰ ਦੇ ਸਕਦਾ ਤੁਹਾਨੂੰ। ਸਾਨੂੰ ਹਿੰਦੂ ਪਰਿਵਾਰਾਂ ਦੇ ਵਿੱਚੋਂ ਫੋਨ ਆਉਂਦੇ, ਅਸੀਂ ਉਹਨਾਂ ਦੀ ਮਦਦ ਕਰਦੇ ਹਾਂ।
ਮਾਨ ਸਾਹਿਬ, ਤੁਸੀਂ ਮਾਝੇ ਤੋਂ ਹੋ ਨਾ?
ਪਰ ਅਸੀਂ ਬਿਲਕੁਲ ਮਾਝਾ।
ਮਾਝੇ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ,
ਇਹਨਾਂ ਦਿਨਾਂ 'ਚ ਵੇਖਿਆ ਹੀ ਇਹ ਢਿੱਲੋਂ ਨੇ ਮਾਝਾ ਮਾਝਾ ਕਰਾਈ ਆ,
ਉਹ ਉਹਨਾਂ ਦੇ ਹਮਲੇ ਵੀ ਹੋਏ ਪ੍ਰੇਮ ਢਿੱਲੋਂ ਦੇ ਉੱਤੇ।
ਪ੍ਰੇਮ ਢਿੱਲੋਂ ਨੇ, ਬਾਹਰ ਗੁਆਂਢੀ ਆਪਣਾ ਉਹ।
ਬਿਲਕੁਲ। ਇੱਕ ਮੈਨੂੰ ਜਵਾਬ ਦਿਓ, ਮਾਝੇ ਦੇ ਵਿੱਚ ਈਸਾਈ ਬਣੇ ਜਾ ਰਹੇ ਨੇ 3.5 ਲੱਖ ਤੋਂ ਵੱਧ,
ਹਾਂਜੀ, ਇਹ ਸਾਈ ਵੇਖੋ ਮੇਰੀ ਗੱਲ ਸੁਣੋ, ਜਦੋਂ ਨਿਰੰਕਾਰੀ ਗੁਰਬਚਨ ਆਇਆ ਸੀ ਉਦੋਂ ਵੀ ਲੋਕ ਮਗਰ ਜੁੜੇ ਸੀ ਨਾ। ਇਹ ਕਮੀ ਹੈ ਛਿੱਤਰ ਦੀ।
ਕਿੰਨਾ ਦੇ ਛਿੱਤਰ?
ਬਿਲਕੁਲ, ਜਿਹੜੇ ਜਥੇਦਾਰ ਆ ਨਾ, ਵੇਖੋ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਆ, ਉਹਨਾਂ ਦੀ ਕਮੀ ਆ। ਅੱਜ ਮੈਂ ਕਹਿੰਦਾ ਅੱਜ ਸਾਰੀਆਂ ਜਥੇਬੰਦੀਆਂ ਗੁਰਮਤਾ ਕਰਕੇ ਇੱਕ ਵਾਰੀ ਕਹਿ ਦੇਣ, ਜੇ ਉਹਨਾਂ ਕੁਛ ਵੀ ਨਹੀਂ ਕਰਨਾ, ਪੰਜ ਸਿੰਘ ਪੰਜ ਜਥੇਦਾਰ ਇਕੱਠੇ ਹੋ ਕੇ ਇੱਕ ਵਾਰੀ ਗੁਰਮਤਾ ਕਰਕੇ ਕਹਿ ਦੇਣ ਵੀ ਆਹ ਫੌਜ ਪਈ ਆ ਤੇ ਆਹ ਪੈ ਸਲੋਤਰ ਤੇ ਪੰਜਾਬ ਨੂੰ ਸਾਫ਼ ਕਰਨਾ ਤਾਂ ਤੁਸੀਂ ਕਰਨਾ ਬਾਈ, ਭਾਵੇਂ ਮੈਂ 10 ਦਿਨ ਰਵਾਂ ਭਾਵੇਂ ਦਵਾਂ ਇੱਕ ਦਿਨ, ਫਿਰ ਪਿਆਰ ਨਾਲ ਵੀ ਸਮਝਾਵਾਂਗੇ ਤੇ ਜਿੱਦਾਂ ਲੋੜ ਪਈ ਸਮਝਾਵਾਂਗੇ ਜ਼ਰੂਰ।
ਨਹੀਂ, ਆਪਣੇ ਪੰਥ 'ਚ ਐਸੀ ਕਿਹੜੀ ਕਮੀਆਂ ਨੇ ਜਿਹੜੀਆਂ ਈਸਾਈ ਧਰਮ ਵੱਲ ਜਾ ਰਹੇ ਨੇ?
ਜਦੋਂ ਨਾ ਪਿਓ ਢਿੱਲਾ ਪੈ ਜਾਂਦਾ ਨਾ, ਮੇਰੀ ਗੱਲ ਸੁਣੋ, ਜਦੋਂ ਪਿਓ ਚੱਲ ਜਾਂਦਾ, ਪਿਓ ਤੋਂ ਬਾਅਦ ਹੁੰਦਾ ਵੱਡਾ ਭਰਾ।
ਜੀ
ਜਦੋਂ ਵੱਡਾ ਭਰਾ ਆਪਣੇ ਕੰਮਾਂ ਤੋਂ ਮੁਨਕਰ ਹੋ ਜਾਂਦਾ ਨਾ, ਆਪਣੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਜਾਂਦਾ, ਆਪਣੇ ਭੈਣ ਭਰਾਵਾਂ ਵੱਲ ਧਿਆਨ ਨਹੀਂ ਦਿੰਦਾ, ਆਪਣੀ ਜ਼ਿੰਦਗੀ ਤੇ ਮਸ਼ਰੂਫ ਹੋ ਜਾਂਦਾ, ਫਿਰ ਉਹਦੇ ਭੈਣ ਭਰਾ ਜਿਹੜੇ ਉਹ ਕੁਰਾਹੇ ਪੈ ਜਾਂਦੇ ਆ। ਕਈ ਇਦਾਂ ਦੇ ਹੁੰਦੇ ਜਿਹੜੇ ਪਿਆਰ ਨਾਲ ਮੁੜ ਆਉਂਦੇ ਆ ਤੇ ਕਈਆਂ ਨੂੰ ਫਿਰ ਜੁੱਤੀ ਫੇਰਨੀ ਪੈਂਦੀ ਆ। ਸਮਝਦੇ ਗੱਲ?
ਬਿਲਕੁਲ
ਅੱਜ ਦੇ ਸਮੇਂ 'ਚ ਸਾਨੂੰ ਲੋੜ ਆ, ਵੇਖੋ ਜਿਹੜੇ ਗਏ ਆ ਉਹਨਾਂ ਦੀ ਵੀ ਬਾਹਾਂ ਖੋਲ ਕੇ ਜੀ ਆਇਆਂ ਕਰਨਾ ਵਾ, ਉਹ ਸਾਡੇ ਹੀ ਆ, ਉਹਨਾਂ ਸਾਡੇ ਹੀ ਰਹਿਣਾ। ਜਿਹੜੇ ਹਿੰਦੂ ਆ, ਭਾਵੇਂ ਕਿ ਸਾਡੇ 'ਚ ਮਤਭੇਦ ਕਈਆਂ 'ਚ ਹੁੰਦੇ ਆ, ਹੁਣ ਕਈਆਂ ਨਾਲ ਗੂੜਾ ਪ੍ਰੇਮ ਆ, ਕਈਆਂ ਨਾਲ ਸਾਡੀ, ਹੁਣ ਕਈ ਪੰਜਾਬੀ ਬੰਦੇ ਜਿਹੜੇ ਰਾਤ ਨੂੰ 2:30 ਵਜੇ ਫੋਨ ਲਾ ਕੇ ਕਹਿਣਗੇ ਮੈਂ ਫਲਾਨਾ ਬੋਲਦਾ, ਮੇਰੇ ਕੋਲ ਇੰਨੇ ਬੰਦੇ, ਮੈਂ ਗੋਲੀਆਂ ਚਲਾ ਦੇਣੀਆਂ, ਉਹ ਚਲਾ ਦੇਣੀਆਂ।
ਜੀ
ਉਹ ਫੋਨ ਤੇ ਤੂੰ ਗੋਲੀਆਂ ਚਲਾਈ ਜਾ, ਅਸੀਂ ਤੈਨੂੰ ਡੱਕਣ ਡਏ ਆ।
ਬਿਲਕੁਲ।
ਸਵਾਦ ਤੇ ਉਦੋਂ ਜਦੋਂ ਮੈਦਾਨ 'ਚ ਆ ਕੇ ਤੂੰ ਸਾਡੇ ਤੇ ਗੋਲੀਆਂ ਚਲਾਵੇਂਗਾ, ਹਨਾ?
ਸੋ ਜੀ ਬਿਲਕੁਲ।
ਇਹ ਕਰਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਲਾਸਟ 'ਚ ਇਹੋ ਗੱਲ ਕਹਿਣਾ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ। ਹਿੰਦੂ ਵੀ ਆ ਕੇ ਨਤਮਸਤਕ ਹੁੰਦੇ, ਮੁਸਲਮਾਨ ਵੀ ਹੁੰਦੇ, ਈਸਾਈ ਵੀ ਹੁੰਦੇ। ਇੱਕ ਬੇਨਤੀ ਹੋਰ ਕਰਾਂ ਲਾਸਟ ਵਿੱਚ, ਜਿਹੜਾ ਗੁਰੂ ਕਾ ਹਰੀ ਮੰਦਿਰ ਹੈ ਨਾ, ਦਰਬਾਰ ਸਾਹਿਬ, ਜਿੱਥੇ ਆਪਾਂ ਜਾਂਦੇ, ਜਿਹਨੂੰ ਪੜ੍ਹੇ ਲਿਖੇ ਲੋਕ ਗੋਲਡਨ ਟੈਂਪਲ ਕਹੀ ਜਾਂਦੇ ਆ, ਉਹ ਇਕੱਲਾ ਸਿੱਖਾਂ ਦਾ ਨਹੀਂ ਆ।
ਜੀ ਜੀ ਜੀ। ਹੂੰ
ਉੱਥੇ ਹਿੰਦੂ, ਇੱਕ ਦਰਵਾਜ਼ਾ ਹਿੰਦੂ ਦਾ, ਇੱਕ ਮੁਸਲਮਾਨ ਦਾ, ਇੱਕ ਈਸਾਈ ਦਾ ਤੇ ਇੱਕ ਸਿੱਖ ਦਾ।
ਇੱਕ ਮੁਸਲਮਾਨ ਦਾ, ਇੱਕ ਈਸਾਈ ਦਾ।
ਚੌਂ ਵਰਨਾਂ ਨੂੰ ਜੇ ਉੱਥੋਂ ਸਾਂਝਾ ਉਪਦੇਸ਼ ਮਿਲਦਾ ਤੇ ਚੌਂ ਵਰਨਾਂ ਦਾ ਹੀ ਉਹ ਸਾਂਝਾ ਘਰ ਆ, ਇੱਕ ਬੰਦੇ ਦਾ ਘਰ ਨਹੀਂ ਹੈਗਾ।
ਜੀ ਬਿਲਕੁਲ।
ਤੇ ਜੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਮਿਲਦਾ ਤੇ ਚਾਰੇ ਵਰਨਾਂ ਇਕੱਠੀਆਂ ਹੋ ਕੇ ਪੰਜਾਬ ਨੂੰ ਫਿਰ ਮੁੜ ਤੋਂ ਸੋਨੇ ਦੀ ਚਿੜੀ ਬਣਾਓ, ਫਿਰ ਭਾਰਤ ਦੀ ਅਖੰਡਤਾ ਨੂੰ ਆਪਾਂ ਕਾਇਮ ਰੱਖ ਸਕਦੇ ਹਾਂ।
ਜੀ ਬਿਲਕੁਲ। ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਮਾਨ ਸਿੰਘ ਅਕਾਲੀ ਜੀ। ਹੁਣੇ ਸਾਡੇ ਨਾਲ ਬੂਟਾ ਸਿੰਘ ਜੀ ਵੀ ਜੁੜੇ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਕਾਫੀ ਪੰਥਕ ਮੁੱਦਿਆਂ ਤੇ ਵੀ ਗੱਲਬਾਤ ਹੋਈ, Kulhad pizza ਵਾਲੇ ਮੁੱਦੇ ਤੇ ਵੀ ਮਾਨ ਸਾਹਿਬ ਨਾਲ ਗੱਲਬਾਤ ਕੀਤੀ ਅਸੀਂ। ਪਰ ਹੁਣ ਇਦਾਂ ਦੀਆਂ ਹੋਰ ਇੰਟਰਵਿਊਜ਼ ਤੁਹਾਡੇ ਤੱਕ ਪਹੁੰਚਾਵਾਂਗੇ, ਤਾਂ ਸਾਡੇ ਨਾਲ ਜੁੜੇ ਰਹੋ।